ਬੁਝਾਰਤਾਂ। ਚਿੱਟੀ ਮਸੀਤ, ਬੂਹਾ ਕੋਈ ਨਾ। ਸਹੀ ਜਵਾਬ ਅੰਡਾ। ਬਾਤ ਪਾਵਾਂ ਬਤੋਲੀ ਪਾਵਾਂ, ਸੁਣ ਵੇ ਭਾਈ ਕਾਕੜਿਆ, ਇੱਕ ਸ਼ਖਸ ਮੈਂ ਐਸਾ ਠੀਠਾ, ਧੌਣ ਲੰਮੀ ਸਿਰ ਆਕੜਿਆ। ਸਹੀ ਜਵਾਬ ਊਂਠ। ਮਾਂ ਜੰਮੀ ਨਹੀਂ, ਪੁੱਤ ਬਨੇਰੇ ਖੇਡੇ। ਸਹੀ ਜਵਾਬ ਧੂੰਆਂ ਤੇ ਅੱਗ। ਐਡੀ ਕੁ ਟਾਟ ਭਰੀ ਸਬਾਤ। ਸਹੀ ਜਵਾਬ ਦੀਵਾ। ਕਾਲਾ ਹੈ ਪਰ ਕਾਗ ਨਹੀਂ, ਲੰਮਾ ਹੈ ਪਰ ਨਾਗ ਨਹੀਂ, ਬੁੱਝੋ। ਸਹੀ ਜਵਾਬ ਪਰਾਂਦਾ। ਮਿੱਟੀ ਦਾ ਘੋੜਾ, ਲੋਹੇ ਦੀ ਲਗਾਮ, ਉੱਤੇ ਬੈਠਾ ਗੁਦਗੁਦਾ ਪਠਾਨ। ਸਹੀ ਜਵਾਬ ਚੁੱਲ੍ਹਾ, ਤਵਾ ਤੇ ਰੋਟੀ। ਆਈ ਸੀ ਪਰ ਦੇਖੀ ਨਹੀਂ। ਸਹੀ ਜਵਾਬ ਨੀਂਦ। ਲੱਗ ਲੱਗ ਕਹੇ ਨਾ ਲੱਗਦੇ, ਬਿਨ ਆਖੇ ਲੱਗ ਜਾਂਦੇ, ਮਾਮੇ ਨੂੰ ਲੱਗਦੇ, ਤਾਏ ਨੂੰ ਨਹੀਂ ਲੱਗਦੇ। ਸਹੀ ਜਵਾਬ ਬੁੱਲ੍ਹ। ਇੱਕ ਟੋਟਰੂ ਦੇ ਦੋ ਬੱਚੇ, ਨਾ ਉਹ ਖਾਂਦੇ ਨਾ ਉਹ ਪੀਂਦੇ, ਬਸ ਦੇਖ ਦੇਖ ਜੀਂਦੇ। ਸਹੀ ਜਵਾਬ ਅੱਖਾਂ। ਡੱਬ ਖੜੱਬੀ ਬੱਕਰੀ, ਡੱਬੀ ਉਹਦੀ ਛਾਂ, ਚੱਲ ਮੇਰੀ ਬੱਕਰੀ ਕੱਲ੍ਹ ਵਾਲੀ ਥਾਂ। ਸਹੀ ਜਵਾਬ ਮੰਜਾ। ਦੋ ਕਬੂਤਰ ਕੋਲੋਂ ਕੋਲੀ, ਖੰਭ ਉਹਨਾਂ ਦੇ ਕਾਲੇ, ਨਾ ਕੁਝ ਖਾਂਦੇ ਨਾ ਕੁਝ ਪੀਂਦੇ, ਰੱਬ ਉਹਨਾਂ ਨੂੰ ਪਾਲੇ। ਸਹੀ ਜਵਾਬ ਅੱਖਾਂ। ਬੋਲੇ ਨਾ ਬੁਲਾਵੇ, ਬਿਨ ਪੌੜੀ ਅਸਮਾਨੇ ਚੜ੍ਹ ਜਾਵੇ। ਸਹੀ ਜਵਾਬ ਪਤੰਗ। ਨਿੱਕੇ ਨਿੱਕੇ ਮੇਮਣੇ ਪਹਾੜ ਚੁੱਕੀ ਜਾਂਦੇ ਨੇ, ਰਾਜਾ ਪੁੱਛੇ ਰਾਣੀ ਨੂੰ, ਕੀ ਜਨੌਰ ਜਾਂਦੇ ਨੇ? ਸਹੀ ਜਵਾਬ ਰੇਲ ਗੱਡੀ ਦੇ ਡੱਬੇ। ਤਿੰਨ ਲਫ਼ਜ਼ਾਂ ਦਾ ਦੇਸ਼ ਹਾਂ, ਜਾਣਨ ਲੋਕੀ ਲੱਖ ਕਰੋੜ, ਪਿੱਠ ਕੱਟੋ ਬਣ ਜਾਵਾਂਗਾ ਪੰਜ ਉਂਗਲਾਂ ਦਾ ਜੋੜ। ਸਹੀ ਜਵਾਬ ਪੰਜਾਬ। ਇੱਕ ਗੁਫਾ ਦੇ ਦੋ ਰਾਖੇ, ਦੋਵੇਂ ਲੰਮੇ ਦੋਵੇਂ ਕਾਲੇ। ਸਹੀ ਜਵਾਬ ਮੁੱਛਾਂ। ਤਿੰਨ ਪੈਰਾਂ ਵਾਲੀ ਤਿਤਲੀ ਇਸ਼ਨਾਨ ਕਰਕੇ ਬਾਹਰ ਨਿਕਲੀ। ਸਹੀ ਜਵਾਬ ਸਮੋਸਾ। ਜੇਕਰ ਨੱਕ ਤੇ ਚੜ੍ਹ ਜਾਵਾਂ ਤੇ ਕੰਨ ਪਕੜ ਕੇ ਖੂਬ ਪੜ੍ਹਾਵਾਂ। ਸਹੀ ਜਵਾਬ ਚਸ਼ਮਾ। ਮੈਂ ਸਵੇਰੇ ਸਵੇਰੇ ਆਉਂਦਾ ਹਾਂ, ਦੁਨੀਆ ਦੀ ਖਬਰ ਲੈ ਆਉਂਦਾ ਹਾਂ, ਹਰ ਕੋਈ ਮੇਰੀ ਉਡੀਕ 'ਚ ਰਹਿੰਦਾ, ਹਰ ਕੋਈ ਕਰਦਾ ਮੈਨੂੰ ਪਿਆਰ।
ਸਹੀ ਜਵਾਬ ਅਖਬਾਰ। ਨਾ ਕੀਤਾ ਕਦੇ ਕਿਸੇ ਨਾਲ ਝਗੜਾ, ਨਾ ਕੀਤੀ ਕਦੇ ਲੜਾਈ, ਫਿਰ ਵੀ ਹੁੰਦੀ ਰੋਜ਼ ਪਿਟਾਈ। ਸਹੀ ਜਵਾਬ ਢੋਲ। ਕੱਦ ਦੇ ਛੋਟੇ, ਕਰਮ ਦੇ ਹੀਣ, ਬੀਨ ਵਜਾਉਣ ਦੇ ਸ਼ੌਕੀਨ, ਦੱਸੋ ਕੌਣ? ਸਹੀ ਜਵਾਬ ਮੱਛਰ। ਧਰਤੀ ਤੇ ਰੱਖਦਾ ਨਹੀਂ ਪੈਰ, ਰਾਤ ਕਾਲੀ ਮੇਰੇ ਬਗੈਰ, ਦੱਸੋ ਕੀ ਹੈ ਮੇਰਾ ਨਾਮ? ਸਹੀ ਜਵਾਬ ਚੰਦਰਮਾ। ਘੁਸਿਆ ਨੱਕ ਵਿੱਚ ਮੇਰੇ ਧਾਗਾ, ਦਰਜੀ ਦੇ ਘਰੋਂ ਮੈਂ ਭਾਗਾ। ਸਹੀ ਜਵਾਬ ਬਟਨ। ਮੈਂ ਮਰੂ ਮੈਂ ਕਟੂੰ, ਤੁਮ ਕਿਉਂ ਰੋਏ? ਸਹੀ ਜਵਾਬ ਪਿਆਜ਼। ਖੁਸ਼ਬੂ ਹੈ ਪਰ ਫੁੱਲ ਨਹੀਂ, ਜਲਦੀ ਹੈ ਪਰ ਈਰਖਾ ਨਹੀਂ, ਮੈਨੂੰ ਦੱਸੋ ਕੀ ਆਂ? ਸਹੀ ਜਵਾਬ ਧੂਪ ਦੀ ਡੰਡੀ। ਜੋ ਖਾਣ ਲਈ ਖਰੀਦਦੇ ਹਨ ਪਰ ਉਸ ਨੂੰ ਖਾਂਦੇ ਨਹੀਂ, ਲਗਾਓ ਦਿਮਾਗ। ਸਹੀ ਜਵਾਬ ਪਲੇਟ। ਪੈਰ ਨਹੀਂ ਫਿਰ ਵੀ ਚੱਲਦੀ ਆਂ, ਦੱਸੋ ਭਲਾ ਕੀ ਆਂ? ਸਹੀ ਜਵਾਬ ਘੜੀ। ਹਰੇ ਰੰਗ ਦੀ ਟੋਪੀ ਮੇਰੀ, ਹਰੇ ਰੰਗ ਦਾ ਹੈ ਦੁਸ਼ਾਲਾ, ਜਦੋਂ ਪੱਕ ਜਾਂਦੀ ਹਾਂ ਤਾਂ ਮੇਰੇ ਹਰੇ ਰੰਗ ਦੀ ਟੋਪੀ ਤੇ ਲਾਲ ਰੰਗ ਦਾ ਹੁੰਦਾ ਹੈ ਦੁਸ਼ਾਲਾ। ਮੇਰੇ ਪੇਟ ਵਿੱਚ ਮੋਤੀਆਂ ਦੀ ਇੱਕ ਮਾਲਾ, ਨਾਮ ਮੈਨੂੰ ਦੱਸੋ ਲਾਲਾ। ਸਹੀ ਜਵਾਬ ਹਰੀ ਮਿਰਚ। ਇੱਕ ਖੁੱਲ੍ਹੀ ਰਾਤ ਵਿੱਚ ਪੈਦਾ ਹੋਇਆ, ਹਰੇ ਘਾਹ ਤੇ ਸੁੱਤਾ, ਮੋਤੀ ਵਰਗੀ ਸੂਰਤ ਮੇਰੀ, ਮੈਂ ਬੱਦਲ ਦੀ ਪੋਤੀ ਹਾਂ, ਮੈਨੂੰ ਦੱਸੋ ਕਿ ਕੀ ਹਾਂ? ਸਹੀ ਜਵਾਬ ਤਰੇਲ ਦੀ ਬੂੰਦ। ਓਲਣੀ ਮੋਲਣੀ ਦਰਾਂ 'ਚ ਖੋਲਣੀ। ਸਹੀ ਜਵਾਬ ਜੁੱਤੀ। ਤਾਰੇ ਕਿੰਜ ਟਿਕਾਏ, ਦੇਖਾਂ ਚੰਨ ਤਾਂ ਹੋਵੇ ਅਚੰਭਾ, ਪੂਰੀ ਧਰਤੀ ਤੇ ਤਣਿਆ ਨਾ ਕੋਈ ਸੋਟਾ ਨਾ ਹੀ ਖੰਭਾ। ਸਹੀ ਜਵਾਬ ਆਕਾਸ਼। ਮਾਸੀ ਦੀ ਸੱਸ ਦੇ ਪੋਤੇ ਦੇ ਬਾਪ ਦੇ ਬਾਪ ਦੀ ਨੂੰਹ ਦੀ ਮਾਂ ਨੂੰ ਕੀ ਕਹਿੰਦੇ ਹਨ? ਸਹੀ ਜਵਾਬ ਨਾਨੀ। ਨਾ ਗੁਠਲੀ ਨਾ ਬੀਜ ਦੇਖਿਆ, ਹਰ ਮੌਸਮ ਵਿੱਚ ਵਿਕਦਾ ਵੇਖਿਆ। ਸਹੀ ਜਵਾਬ ਕੇਲਾ। ਇੱਕ ਸੰਦੂਕੜੀ 'ਚ ਬਾਰਾਂ ਖਾਨੇ, ਹਰ ਖਾਨੇ ਵਿੱਚ ਤੀਹ ਤੀਹ ਦਾਣੇ, ਬੁੱਝਣ ਵਾਲੇ ਬੜੇ ਸਿਆਣੇ।
ਸਹੀ ਜਵਾਬ ਸਾਲ, ਮਹੀਨੇ ਅਤੇ ਦਿਨ। ਬਾਤ ਪਾਵਾਂ ਬਤੋਲੀ ਪਾਵਾਂ, ਸੁਣ ਵੇ ਭਾਈ ਕਾਕੜਿਆ, ਇੱਕ ਸ਼ਖਸ ਮੈਂ ਐਸਾ ਡਿੱਠਾ, ਧੌਣ ਲੰਮੀ ਸਿਰ ਆਕੜਿਆ। ਸਹੀ ਜਵਾਬ ਊਂਠ। ਹਰੀ ਡੱਬੀ ਪੀਲਾ ਮਕਾਨ, ਉਸ ਵਿੱਚ ਬੈਠਾ ਰੁਲਦੂ ਰਾਮ। ਸਹੀ ਜਵਾਬ ਪਪੀਤਾ ਤੇ ਬੀਜ। ਸ਼ੀਸ਼ਿਆਂ ਦਾ ਟੋਭਾ, ਕੰਡਿਆਂ ਦੀ ਵਾੜ, ਬੁੱਝਣੀ ਆ ਤਾਂ ਬੁੱਝ, ਨਹੀਂ ਤਾਂ ਹੋ ਜਾ ਬਾਹਰ ਤਣ। ਸਹੀ ਜਵਾਬ ਅੱਖਾਂ। ਉਹ ਕਿਹੜਾ ਫਲ ਹੈ ਜਿਹੜਾ ਅਸੀਂ ਖਾ ਨਹੀਂ ਸਕਦੇ? ਸਹੀ ਜਵਾਬ ਰਾਸ਼ੀ ਫਲ। ਹਰੀ ਹਰੀ ਕੋਠੜੀ ਵਿੱਚ ਵਿਛਿਆ ਗਲੀਚਾ ਲਾਲ। ਸਹੀ ਜਵਾਬ ਤਰਬੂਜ। ਬਰਗਦ ਦੇ ਰੁੱਖ ਦੇ ਹੇਠਾਂ ਚਾਰ ਲੋਕ ਬੈਠੇ ਹਨ, ਲੰਗੜਾ, ਬਹਿਰਾ, ਅੰਨ੍ਹਾ, ਲੂਲਾ। ਰੁੱਖ ਤੋਂ ਅੰਬ ਗਿਰਨ ਤੇ ਸਭ ਤੋਂ ਪਹਿਲਾਂ ਕੌਣ ਚੁੱਕੇਗਾ? ਸਹੀ ਜਵਾਬ ਕੋਈ ਨਹੀਂ। ਗੌਰ ਕਰਨ ਵਾਲੀ ਗੱਲ ਇਹ ਹੈ ਕਿ ਉਪਰੋਕਤ ਵਿਅਕਤੀ ਬਰਗਦ ਦੇ ਰੁੱਖ ਹੇਠਾਂ ਬੈਠੇ ਹਨ। ਛੱਪੜ ਵੱਲ ਜਾ ਰਹੇ ਸ਼ੇਰ ਨੇ ਛੇ ਹਾਥੀ ਦੇਖੇ। ਹਰ ਹਾਥੀ ਦੀ ਪਿੱਠ ਤੇ ਦੋ ਬਾਂਦਰ ਬੈਠੇ ਸਨ ਤੇ ਹਰ ਬਾਂਦਰ ਦੇ ਹੱਥ ਵਿੱਚ ਇੱਕ ਤੋਤਾ ਸੀ। ਮੈਨੂੰ ਦੱਸੋ, ਕੁੱਲ ਕਿੰਨੇ ਜਾਨਵਰ ਹਨ ਜੋ ਛੱਪੜ ਵੱਲ ਜਾ ਰਹੇ ਹਨ? ਸਹੀ ਜਵਾਬ ਕੇਵਲ ਇੱਕ, ਅਰਥਾਤ ਸ਼ੇਰ, ਕਿਉਂਕਿ ਉਹ ਇੱਕ ਹੀ ਹੈ ਜੋ ਛੱਪੜ ਵੱਲ ਜਾ ਰਿਹਾ ਸੀ। ਕੀ ਚੀਜ਼ ਹੈ ਜੋ ਵੰਡਣ ਨਾਲ ਵੱਧਦੀ ਹੈ? ਸਹੀ ਜਵਾਬ ਗਿਆਨ। ਇਹ ਕੀ ਹੈ ਜੋ ਜੂਨ ਵਿੱਚ ਸੀ, ਦਸੰਬਰ ਵਿੱਚ ਨਹੀਂ, ਅੱਗ ਵਿੱਚ ਸੀ ਪਰ ਪਾਣੀ ਵਿੱਚ ਨਹੀਂ? ਸਹੀ ਜਵਾਬ ਗਰਮੀ। ਭਾਰਤੀ ਮੌਸਮ ਨੂੰ ਦੇਖਿਆ ਜਾਵੇ ਤਾਂ ਜਾਣਿਆ ਜਾਂਦਾ ਹੈ ਕਿ ਜੂਨ ਵਿੱਚ ਵਧੇਰੇ ਗਰਮੀ ਹੁੰਦੀ ਹੈ, ਦਸੰਬਰ ਵਿੱਚ ਸਰਦੀ। ਰਵੀ ਦੇ ਕੁੱਲ ਛੇ ਭੈਣ ਭਰਾ ਹਨ। ਹਰ ਕੋਈ ਦੋ-ਦੋ ਸਾਲਾਂ ਦੇ ਅੰਤਰਾਲ ਤੇ ਪੈਦਾ ਹੋਇਆ ਸੀ। ਸਭ ਤੋਂ ਛੋਟੀ ਰੀਚਾ ਹੈ, ਜਿਸ ਦੀ ਉਮਰ ਸੱਤ ਸਾਲ ਹੈ। ਰਵੀ ਸਭ ਤੋਂ ਵੱਡਾ ਹੈ। ਰਵੀ ਦੀ ਉਮਰ ਕਿੰਨੀ ਹੋਵੇਗੀ? ਇਸ ਦਾ ਜਵਾਬ ਕਮੈਂਟ ਵਿੱਚ ਦੱਸੋ। ਧੰਨਵਾਦ।